ਸਤਿ ਸ਼੍ਰੀ ਅਕਾਲ ਦੋਸਤੋ, Punjabdesh ਦੇ ਚੈਨਲ 'ਚ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਆਪਾਂ ਬਹੁਤ ਹੀ ਮਹਾਨ ਯੋਧਾ ਬਾਰੇ। ਇਤਿਹਾਸ ਦੇ ਪੰਨਿਆਂ 'ਚ ਬਹੁਤ ਸਾਰੇ ਨਾਂ ਹਨ, ਪਰ ਕੁਝ ਨਾਂ ਐਵੇਂ ਦੇ ਹੁੰਦੇ ਨੇ ਜੋ ਕਦੇ ਭੁਲਾਏ ਨਹੀਂ ਜਾਂਦੇ। ਇਤਿਹਾਸ ਦੀਆਂ ਜੰਗਾਂ ਜਿੱਤਣ ਲਈ ਹਥਿਆਰ ਨਹੀਂ, ਹੌਸਲਾ ਚਾਹੀਦਾ ਹੁੰਦਾ ਹੈ। ਅੱਜ ਅਸੀਂ ਗੱਲ ਕਰਾਂਗੇ ਉਸ ਸਿੱਖ ਸੂਰਮੇ ਦੀ ਜੋ ਹਿੰਦੁਸਤਾਨ ਦੀ ਹੱਦ ਤੋਂ ਬਾਹਰ ਜਾ ਕੇ ਵੀ ਜੰਗਾਂ ਜਿੱਤਦਾ ਰਿਹਾ, ਜੋ ਕਿ ਇਕੱਲੇ ਯੋਧੇ ਨਹੀਂ ਸੀ, ਉਹ ਚਲਦੇ ਫਿਰਦੇ ਇੱਕ ਖੌਫ ਸੀ, ਜਿਸ ਦੇ ਨਾਮ ਅਫਗਾਨ ਮਾਵਾਂ ਆਪਣੇ ਬੱਚਿਆਂ ਨੂੰ ਡਰਾਉਂਦੀਆਂ ਰਹਿੰਦੀਆਂ ਸੀ, ਤੇ ਉਹ ਸੀ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਆ ਕੌਣ ਸੀ? ਹਰੀ ਸਿੰਘ ਨਲੂਆ ਦਾ ਜਨਮ ਕਿੱਥੇ ਹੋਇਆ? ਆਜੋ ਆਪਾਂ ਇਸ ਵੀਡੀਓ ਵਿੱਚ ਚੰਗੀ ਤਰ੍ਹਾਂ ਪੂਰੀ ਡਿਟੇਲ ਨਾਲ ਜਾਣਦੇ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਤੁਹਾਡਾ ਇੱਕ ਕਮੈਂਟ ਕੀਤਾ ਸਾਡੇ ਲਈ ਮੋਟੀਵੇਸ਼ਨ ਬਣਦਾ ਹੈ ਇਦਾਂ ਦੀਆਂ ਵੀਡੀਓ ਤਿਆਰ ਕਰਨ ਲਈ। ਆਜੋ ਆਪਾਂ ਅੱਗੇ ਵੀਡੀਓ ਸ਼ੁਰੂ ਕਰਦੇ ਹਾਂ। ਹਰੀ ਸਿੰਘ ਨਲੂਏ ਦਾ ਜਨਮ 1791 ਈਸਵੀ ਵਿੱਚ ਪਿੰਡ ਗੁੱਜਰਾਂਵਾਲੇ ਵਿਖੇ ਹੁੰਦਾ ਹੈ ਅਤੇ ਅੱਜ ਦੇ ਸਮੇਂ ਉਹ ਪਾਕਿਸਤਾਨ ਵਿੱਚ ਸਥਿਤ ਆ ਤੇ ਇੱਕ ਜੱਟ ਸਿੱਖ ਫੈਮਿਲੀ ਤੋਂ ਸੀ ਤੇ ਉਹਨਾਂ ਦੇ ਪਿਤਾ ਬਹੁਤ ਹੀ ਬਹਾਦਰ ਸੀ, ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਸੇਵਾ ਕਰਦੇ ਸੀ। ਉਹਨਾਂ ਦੇ ਮਾਤਾ ਨੇ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਅਨੁਸਾਰ ਦਲੇਰੀ, ਇਮਾਨਦਾਰੀ ਅਤੇ ਧਰਮ ਪ੍ਰਤੀ ਪਿਆਰ ਉਹਨਾਂ ਨੂੰ ਸਿਖਾਇਆ। ਬਚਪਨ ਤੋਂ ਹੀ ਹਰੀ ਸਿੰਘ ਨੇ ਘੋੜਸਵਾਰੀ, ਤਲਵਾਰਬਾਜ਼ੀ ਅਤੇ ਕਬੱਡੀ ਖੇਡਣਾ 'ਚ ਦਿਲਚਸਪੀ ਸੀ। ਉਹਨਾਂ ਦੀਆਂ ਅੱਖਾਂ 'ਚ ਹਮੇਸ਼ਾ ਅੱਗ ਰਹਿੰਦੀ ਸੀ ਨਿਆਂ ਲਈ, ਆਪਣੇ ਸਿੱਖ ਧਰਮ ਦੀ ਰਾਖੀ ਲਈ। ਫਿਰ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਮੋੜ ਆਉਂਦਾ। ਉਹਨਾਂ ਦੇ ਪਿਤਾ ਦੀ ਮੌਤ ਹੋ ਜਾਂਦੀ ਹੈ, ਪਰ ਉਹ ਹੌਸਲਾ ਨਹੀਂ ਹਾਰਦੇ। ਉਹ 18 ਸਾਲ ਦੀ ਉਮਰ ਵਿੱਚ ਜਾ ਕੇ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਦਾਖਲ ਹੋ ਜਾਂਦੇ ਨੇ। ਉਹਨਾਂ ਨੇ ਪਹਿਲੀ ਜੰਗ ਵਿੱਚ ਹੀ ਐਸਾ ਜ਼ੋਰ ਦਿਖਾਇਆ ਕਿ ਮਹਾਰਾਜਾ ਰਣਜੀਤ ਸਿੰਘ ਵੀ ਚੌਂਕ ਗਏ। ਇੱਕ ਵਾਰ ਜੰਗ ਦੌਰਾਨ ਸ਼ੇਰ ਹਮਲਾ ਕਰ ਦਿੰਦਾ। ਹਰੀ ਸਿੰਘ ਉਸ ਸ਼ੇਰ ਨੂੰ ਆਪਣੀ ਤਲਵਾਰ ਨਾਲ ਮਾਰ ਦਿੰਦੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਇਹ ਸਭ ਦੇਖ ਕੇ ਹੈਰਾਨ ਹੋ ਜਾਂਦੇ ਨੇ। ਉੱਥੇ ਉਹਨਾਂ ਨੂੰ ਇੱਕ ਨਵਾਂ ਨਾਮ ਮਿਲਦਾ, ਸ਼ੇਰ ਨੂੰ ਹੱਥ ਪਾਉਣ ਵਾਲਾ ਨਲੂਆ, ਤੇ ਹੁਣ ਉਸ ਨੂੰ ਹਰੀ ਸਿੰਘ ਤੋਂ ਹਰੀ ਸਿੰਘ ਨਲੂਆ ਦਾ ਨਾਮ ਮਿਲ ਗਿਆ। ਇਹ ਸੀ ਮਹਾਨ ਯੋਧੇ ਦੀ ਕਹਾਣੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਜੇ ਤੁਸੀਂ ਚਾਹੁੰਦੇ ਹੋ ਅਸੀਂ ਇਹ ਵੀਡੀਓ ਪੂਰੀ ਡਿਟੇਲ ਵਿੱਚ ਬਣਾਈਏ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਸਤਿ ਸ਼੍ਰੀ ਅਕਾਲ।